ਮਿੱਤਰੋ, ਰੌਣਕਾਂ ਲੱਗ ਜਾਂਦੀਆਂ ਨੇ ਜਦੋਂ ਕੋਈ ਪਹਿਲੇ ਸਥਾਨ ਤੇ ਕਿਸੇ ਭਰਾ ਦਾ ਪਸ਼ੂ ਆਉਂਦਾ ਹੈ। ਚਾਰੇ ਪਾਸੇ ਦੇਖੋ ਰੌਣਕਾਂ ਲੱਗੀਆਂ ਹੋਈਆਂ ਨੇ। ਕਿਹੜਾ ਪਿੰਡ ਆ ਬਾਈ ਦਾ, ਕਰਦੇ ਆ ਗੱਲਬਾਤ, ਕਿਹੜੀ ਕੈਟਾਗਰੀ ਦੇ ਵਿੱਚੋਂ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ? ਪਿੰਡ ਆਪਣਾ ਜੀ?
ਜਿਹੜੇ ਕੱਟੇ ਤੇ ਉਹ
ਦੌਲਾ ਸਿੰਘ ਵਾਲਾ ਜੀ।
ਕਿਹੜਾ ਜ਼ਿਲ੍ਹਾ ਜੀ?
ਕਰਕੇ ਦੋ ਦੰਦ ਰਹਿ ਗਏ ਤੇ ਉਹਨੂੰ ਸਕ੍ਰੈਚ ਕਰਕੇ ਬਾਹਰ ਮੁਕਾਬਲੇ ਤੋਂ।
ਸੰਗਰੂਰ ਸੁਨਾਮ ਕੋਲੇ। ਇਹ ਕਿਹੜੀ ਕੈਟਾਗਰੀ ਚ ਲੜਾਈ ਹੈ ਜੀ?
ਦੋ ਦੰਦ ਜੀ।
ਦੋ ਦੰਦ ਝੋਟੀਆਂ ਦੇ ਵਿੱਚੋਂ?
ਹਾਂਜੀ, ਨੀਲੀ ਰਾਵੀ।
ਨੀਲੀ ਰਾਵੀ ਚ। ਕਿਹੜੇ ਸੀਮਨ ਦੀ ਹੈ ਜੀ ਇਹ?
ਸੀਮਨ ਵੀਰੇ ਡਾਇਮੰਡ ਦੀ ਆ ਇਹ। ਪਰ ਇਹਦੀ ਮਾਂ ਨੇ ਵੀਰੇ ਜਿੰਨੇ ਕੁ ਬੱਚੇ ਪੈਦਾ ਕੀਤੇ ਨੇ, ਰਸੀਦਾਂ ਵਾਲੀ ਬਲੱਡ ਲਾਈਨ ਦੀ ਹੈ।
ਓਕੇ ਜੀ।
ਡਿੱਟੋ ਹੀ ਸਟਾਰ ਪੈਦਾ ਕੀਤੇ ਨੇ।
ਓਕੇ ਜੀ।
ਜਿਹੜੀ ਇਹਦੀ ਵੱਡੀ ਭੈਣ ਹੈ, ਉਹ ਵੀ ਪੀਡੀਐਫਏ ਚੈਂਪੀਅਨ ਹੈ। ਤੇ ਧਨੌਲਾ ਚੈਂਪੀਅਨ ਹੈ, ਚੜਿੱਕ ਚੈਂਪੀਅਨ ਹੈ।
ਓਕੇ ਜੀ।
ਇਹ ਵੀ ਪਿਛਲੀ ਵਾਰ ਪੀਡੀਐਫਏ ਚੈਂਪੀਅਨ ਸੀ।
ਇਹਦੀ ਵੱਡੀ ਭੈਣ। ਇਹ?
ਹਾਂ, ਇਹਦੀ ਮਾਂ ਨੇ ਜਿੰਨੇ ਕੁ ਸਾਡੇ ਕੋਲ ਬੱਚੇ ਦਿੱਤੇ ਨੇ।
ਇਹ ਖੀਰਿਆਂ ਚੋਂ ਪਿਛਲੀ ਵਾਰ ਖੀਰਿਆਂ ਚ ਸੀ?
ਹਾਂਜੀ, ਖੀਰਿਆਂ ਚ ਪੀਡੀਐਫ ਚੈਂਪੀਅਨ 2025
ਜਿਹੜਾ 2025 ਚ ਹੋਇਆ ਸੀ। ਫਰਵਰੀ ਚ ਨਹੀਂ ਹੁੰਦਾ ਹੁੰਦਾ ਜੀ?
ਠੀਕ ਹੈ ਜੀ, ਠੀਕ ਹੈ।
ਉੱਥੇ ਚੈਂਪੀਅਨ।
ਠੀਕ ਹੈ। ਇਹ ਮਾਂ ਦਾ ਰਿਕਾਰਡ?
ਮਾਂ ਬਈ ਹੈਗੀ ਸੀ 22 ਪਲੱਸ ਦੀ। ਹੁਣ 17ਵੇਂ ਸੂਏ ਹੈ, ਇੱਕ ਥਣ ਮਗਰਲਾ ਥਣ ਉਹਦਾ ਅੱਧੇ ਤੋਂ ਵੀ ਘੱਟ ਹੈ। ਹੁਣ ਵੀ 17ਵੇਂ ਸੂਏ ਚ 16 17 ਲੀਟਰ ਦੁੱਧ ਦਿੰਦੀ ਹੈ।
16 17 ਲੀਟਰ।
ਹਾਂਜੀ।
ਤੇ ਬਾਪ ਕਿਹੜੇ ਸੀਮਨ ਦਾ ਹੈ? ਸੀਮਨ ਦੀ?
ਇਹ ਕਿ ਡਾਇਮੰਡ ਦੀ, ਹਰੀ ਕੇ ਪੱਤਾ।
ਡਾਇਮੰਡ ਦੀ। ਤੋਰੋ ਜੀ ਮਾੜਾ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਨਗੀਨਾ ਤੁਹਾਨੂੰ ਦਿਖਾ ਰਿਹਾ ਮਿੱਤਰੋ। ਪਹਿਲਾ ਸਥਾਨ ਪ੍ਰਾਪਤ ਕੀਤਾ ਇਸ ਝੋਟੀ ਨੇ। ਬੇਲ ਦੇਖੋ, ਕੱਦ ਕਾਠ ਦੇਖੋ, ਸਰੀਰ ਦੀ ਬਣਤਰ ਦੇਖੋ। ਦਿਓ ਭਰਾ ਨੂੰ ਵਧਾਈਆਂ।